ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲੈਣ ਪੰਜੇ ਹੀ ਵਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ।
ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ।
ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਖਾਈ ਫੇਰ ਕਹਿ ਗਈ।
ਸਦਾ ਹੀ ਉਹ ਜੱਗ ਵਿੱਚ ਜੀਵੰਦੇ, ਸਦਾ ਹੀ ਉਹ ਜੱਗ ਵਿੱਚ ਜੀਵੰਦੇ, ਮਨਾਂ ਦਾ ਹੀ ਲੈਂਦੇ ਜਿਹੜੇ ਮਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂ ਕਾਰ।
ਸਾਰਾ ਦਿਨ ਬੰਦਗੀ ਕਮਾਵੰਦੇ, ਪੈਣ ਨੈਣ ਨੀਂਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪ੍ਰਭਾਤ ਨੂੰ। ਉਹ ਨਾਮਦਾਨ ਕਦੇ ਵੀ ਨਾ ਮੁੱਕਦਾ, ਨਾਮਦਾਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂ ਕਾਰ।